ਹਥਿਆਰ ਤਸਕਰੀ ਮਾਡਿਊਲ ਦਾ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਦੇ ਹੋਏ ਸੱਤ ਆਧੁਨਿਕ ਪਿਸਤੌਲਾਂ, ਜਿਨ੍ਹਾਂ ਵਿੱਚ ਤਿੰਨ ਪੀ ਐਕਸ ਪੰਜ ਅਤੇ ਚਾਰ ਪੁਆਇੰਟ ਤੀਹ ਬੋਰ ਸ਼ਾਮਿਲ ਹਨ, ਬਰਾਮਦ ਕੀਤੇ ਗਏ ਹਨ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਸਕਸੈਸ ਮਿਲੀ ਹੈ। ਇੱਕ ਹੋਰ ਸੱਤ ਬੜੇ ਲੀਥਲ ਤੇ ਸਫਿਸਟੀਕੇਟਡ ਵੈਪਨਸ ਅਸੀਂ ਰਿਕਵਰ ਕੀਤੇ ਹੈ, ਦੋ ਮੁਲਜ਼ਮ ਇਹ 'ਚ ਗ੍ਰਿਫਤਾਰ ਕੀਤੇ ਹੈ। ਸਾਰਾ ਕ੍ਰਾਸ ਬਾਰਡਰ ਪਾਕਿਸਤਾਨ ਦੇ ਸਾਈਡ ਤੋਂ ਪੁਸ਼ ਇਨ ਕੀਤਾ ਗਿਆ ਇੰਡੀਅਨ ਟੈਰੀਟਰੀ ਦੇ ਵਿੱਚ ਇਹ ਕਨਸਾਈਨਮੈਂਟ। ਔਰ ਇਹਦੇ 'ਚ ਜਿਹੜੇ ਦੋਨੋਂ ਮੁਲਜ਼ਮ ਫੜੇ ਗਏ, ਇੱਕ ਬਲਵਿੰਦਰ ਸਿੰਘ ਹੈ, ਭਿੰਡੀ ਸੈਦਾਂ ਅੰਮ੍ਰਿਤਸਰ ਰੂਰਲ ਦਾ, ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ। ਇਹਨਾਂ ਨੇ ਪਾਕਿਸਤਾਨ ਬੇਸਡ ਸਮਗਲਰਸ ਨਾਲ ਇਨ ਟੱਚ ਆਏ ਤੇ ਉਹਨਾਂ ਦਾ ਹੈਂਡਲਰ ਵੀ ਪਾਕਿਸਤਾਨ 'ਚ ਹੀ ਹੈ। ਪ੍ਰੀਡੈਸਟਿਨਡ ਲੋਕੇਸ਼ਨਸ ਤੇ ਜਿਹੜੇ ਕੋਆਰਡੀਨੇਟਸ ਭੇਜਦੇ ਰਹੇ, ਉਹਦੇ ਨਾਲ ਡਰੋਨ ਰਾਹੀਂ ਇਹ ਕਨਸਾਈਨਮੈਂਟਸ ਆਈਆਂ। ਪਹਿਲਾਂ ਸਾਡੇ ਇੰਸਪੈਕਟਰ ਸੀਆਈਏ ਮੋਲਕਦੀਪ ਉਹਨਾਂ ਦੀ ਟੀਮ ਨੇ ਬਲਵਿੰਦਰ ਨੂੰ ਫੜਿਆ। ਉਹ ਤੋਂ ਤਿੰਨ ਜਿਹੜੇ ਹੈ ਪੀ ਪੀ ਐਕਸ ਪੰਜ ਇਹ ਫੜੇ ਗਏ ਤੇ ਦੋ ਪੁਆਇੰਟ ਤਿੰਨ ਜ਼ੀਰੋ ਬੋਰ ਦੇ ਚਾਈਨੀਜ਼ ਪਿਸਟਲ ਫੜੇ ਗਏ, ਪੁਆਇੰਟ ਤਿੰਨ ਜ਼ੀਰੋ ਬੋਰ ਚਾਈਨੀਜ਼ ਪਿਸਟਲ ਜੀ। ਉਸ ਤੋਂ ਇਲਾਵਾ ਉਸ ਤੋਂ ਬਾਅਦ ਜਿਹੜੀ ਉਹਦੀ ਫਰਦਰ ਪੁੱਛਗਿੱਛ ਦੇ ਵਿੱਚ ਜੁਗਰਾਜ ਸਿੰਘ, ਜਿਹੜਾ ਕਿ ਘਰਿੰਡੇ ਦਾ ਮੂਲਾ ਬਹਿਰਾਮ ਪਿੰਡ ਹੈ, ਇਹ ਫੜਿਆ ਗਿਆ। ਇਹ ਤੋਂ ਦੋ ਪਿਸਟਲ ਚਾਈਨੀਜ਼ ਹੋਰ ਮਿਲੇ, ਜਿਹੜੇ ਸਟਾਰ ਪਿਸਟਲ ਜਿਨ੍ਹਾਂ ਨੂੰ ਪੁਆਇੰਟ ਤਿੰਨ ਜ਼ੀਰੋ ਬੋਰ ਦੇ ਕਹਿੰਦੇ ਆ। ਤੇ ਇਹਦੇ 'ਚ ਜਿਹੜੀ ਮੇਨ ਗੱਲ ਆਈ ਹੈ ਕਿ ਜੁਗਰਾਜ ਦੇ ਖਿਲਾਫ ਪਹਿਲਾਂ ਵੀ ਕਮਰਸ਼ੀਅਲ ਕੁਆਂਟੀਟੀ ਦਾ ਇੱਕ ਹੀਰੋਇਨ ਦਾ ਪਰਚਾ ਦਰਜ ਹੈ, ਸਰਾਏ ਅਮਾਨਤ ਖਾਨ ਥਾਣਾ ਪੁਲਿਸ ਸਟੇਸ਼ਨ ਜਿਹੜਾ ਹੈਗਾ ਤਰਨਤਾਰਨ ਡਿਸਟ੍ਰਿਕਟ ਦਾ, ਉੱਥੇ ਹੋਈ ਹੈ। ਇਸ ਤੋਂ ਇਲਾਵਾ ਇੱਕ ਮਰਡਰ ਕੀਤਾ ਇਹਨਾਂ ਨੇ ਲੋਪੋਕੇ ਏਰੀਏ ਦੇ ਵਿੱਚ, ਜਿੱਥੇ ਤਿੰਨ ਸੌ ਦੋ ਮਰਡਰ ਤੇ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀਆਂ ਧਾਰਾ ਤਹਿਤ ਮੁਕੱਦਮਾ ਦਰਜ ਹੈ, ਉਸ 'ਚ ਵੀ ਵਾਂਟਡ ਸੀਗਾ। ਜੇ ਇਹਨਾਂ ਦਾ ਕ- ਆਪਾਂ ਬੈਕਗ੍ਰਾਉਂਡ ਦੇਖੀਏ, ਬਲਵਿੰਦਰ ਲੇਬਰ ਦਾ ਕੰਮ ਕਰਦਾ, ਬੱਤੀ ਸਾਲ ਦੀ ਉਮਰ ਹੈ, ਗਿਆਰ੍ਹਵੀਂ ਪਾਸ ਹੈ। ਤੇ ਜਿਹੜਾ ਜੁਗਰਾਜ ਜੱਗਾ ਹੈਗਾ, ਇਹ ਉਨੱਤੀ ਸਾਲ ਦਾ, ਬਾਰ੍ਹਵੀਂ ਪਾਸ ਹੈ, ਡੀਜੇ ਦਾ ਕੰਮ ਕਰਦਾ ਹੈ। ਤੇ ਇਹ ਸਾਰਾ ਜਿਹੜੀ ਆਪਰੇਸ਼ਨ ਹੈ, ਇਹਨੂੰ ਬਹੁਤ ਇੰਟੈਲੀਜੈਂਸ ਬੇਸਡ ਆਪਰੇਸ਼ਨ। ਇਹਦੇ ਚ ਡੀਸੀਪੀ ਇਨਵੈਸਟੀਗੇਸ਼ਨ ਸਾਡੇ ਰਵਿੰਦਰਪਾਲ ਜੀ, ਮਿਸਟਰ ਆਲਮ ਵਿਜੇ ਸਿੰਘ, ਜਗਵਿੰਦਰ ਸਿੰਘ ਸਾਡੇ ਏਡੀਸੀਪੀ ਸਾਹਿਬ, ਹਰਵਿੰਦਰ ਸਿੰਘ ਸਾਡੇ ਏਸੀਪੀ ਇਨਵੈਸਟੀਗੇਸ਼ਨ, ਇੰਸਪੈਕਟਰ ਮੋਲਕਦੀਪ ਸੀਆਈਏ ਜਿਹੜਾ ਸੀਪੀ ਅੰਮ੍ਰਿਤਸਰ ਦੇ, ਤੇ ਉਹਨਾਂ ਦੀ ਟੀਮ ਨੇ ਬਹੁਤ ਮਿਹਨਤ ਨਾਲ ਇਹਨੂੰ ਸਾਰੀ ਨੂੰ ਗੱਲ ਕੀਤੀ ਹੈ। ਇਹਦੇ ਜਿਹੜੀ ਇੰਪੋਰਟੈਂਟ ਗੱਲ ਸਭ ਤੋਂ ਵੱਧ ਦੇਖਣ ਵਾਲੀ ਹੈ ਕਿ ਬਹੁਤ ਜ਼ਿਆਦਾ ਪੁਸ਼ ਇਨ ਕੀਤਾ ਜਾ ਰਹੀਆਂ consignments via drone into Indian territory.
Fastway channel ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਪੁਲਿਸ ਕਮਿਸ਼ਨਰ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਨੇ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਦਿੱਤੀ ਕਿ ਉਹਨਾਂ ਨੇ ਇੱਕ ਵੱਡੀ ਗਿਣਤੀ ਵਿੱਚ ਪੰਜਾਬ ਪੁਲਿਸ ਵੱਲੋਂ ਹਥਿਆਰ ਬਰਾਮਦ ਕੀਤੇ ਗਏ ਹਨ। ਭਿੰਡੀ ਸੈਦਾਂ ਤੋਂ ਬਲਵਿੰਦਰ ਸਿੰਘ ਨਾਮਕ ਇੱਕ ਨੌਜਵਾਨ ਵੱਲੋਂ ਜਿਹੜੇ ਹਥਿਆਰ ਅੱਜ ਫੜੇ ਗਏ ਹਨ, ਕਿਤੇ ਨਾ ਕਿਤੇ ਇਹ ਗਲਤ ਹੱਥਾਂ ਵਿੱਚ ਜਾਣੇ ਸਨ ਤੇ ਇਸ ਨਾਲ ਕੋਈ ਵੀ ਵੱਡਾ ਨੁਕਸਾਨ ਵੀ ਹੋ ਸਕਦਾ ਸੀ।
ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਉਹ ਇਹਨਾਂ ਨਸ਼ਾ ਤਸਕਰਾਂ ਤੇ ਇਹ ਜਿਹੜੇ ਗੈਂਗਸਟਰ ਹੈ, ਇਹਨਾਂ ਦਾ ਲੱਕ ਤੋੜ ਕੇ ਰੱਖਣਗੇ ਤੇ ਪੰਜਾਬ ਸਰਕਾਰ ਦੀਆਂ ਭਗਵੰਤ ਮਾਨ ਮੁੱਖ ਮੰਤਰੀ ਦੀ ਹਦਾਇਤਾਂ ਤੇ ਉਹ ਕਿਸੇ ਵੀ ਕੀਮਤ ਤੇ ਨਸ਼ਾ ਤਸਕਰਾਂ ਤੇ ਗੈਂਗਸਟਰਾਂ ਨੂੰ ਸਿਰ ਨਹੀਂ ਚੁੱਕਣ ਦੇਣਗੇ ਤੇ ਉਹਨਾਂ ਦਾ ਸਫਾਇਆ ਕਰਕੇ ਹੀ ਛੱਡਣਗੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।